ਗਲੋਬਲ ਪੰਜਾਬੀ TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਗਲੋਬਲ ਪੰਜਾਬੀ TV ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਦੇਸ਼ ਦੀ ਵੱਡੀ ਰਾਸ਼ਟਰੀ ਪਾਰਟੀ ਦੇਸ਼ ਦੇ ਤਖਤੇ ਉੱਤੇ ਲੰਮਾ ਸਮਾਂ ਤੱਕ ਰਾਜ ਕਰਨ ਵਾਲੀ ਇੱਕੋ ਰਾਸ਼ਟਰੀ ਪਾਰਟੀ ਜਿਹੜੀ ਕਹਿੰਦੇ ਗਾਂਧੀ ਪਰਿਵਾਰ ਦੇ ਆਲੇ ਦੁਆਲੇ ਘੁੰਮਦੀ ਹੈ ਕੀ ਉਹਦਾ ਰਹਿਣਾ ਖੁੰਦਾ ਵजूद ਵੀ ਖਤਮ ਹੋਣ ਜਾ ਰਿਹਾ ਹੈ ਕੀ ਉਹ ਇੱਕ ਵਾਰ ਇਸ ਸਥਿਤੀ 'ਚ ਹੈ ਕਿ ਜਿੰਨੇ ਕੋਈਨਾਂ ਕੋਲ MLA MP ਹੈਗੇ ਉਹਨਾਂ 'ਚ ਵੀ ਉਹ ਦੋਫੜ ਹੋਣ ਜਾ ਰਹੀ ਹੈ ਕਿ ਉਸੇ ਵੱਡੇ ਆਗੂ ਫਿਰ ਉਸ ਨੂੰ ਸਾਥ ਛੱਡ ਕੇ ਜਾ ਸਕਦੇ ਨੇ ਕਿ ਰਾਹੁਲ ਗਾਂਧੀ ਇਕੱਲੇ ਰਹਿ ਜਾਣਗੇ ਸਾਰੇ ਸਵਾਲ ਇਸ ਸਮੇਂ ਇਸ ਲਈ ਜਨਮ ਲੈ ਰਹੇ ਨੇ ਕਿ ਇੱਕ ਪਾਸੇ ਬਿਹਾਰ ਦੀਆਂ ਚੋਣ ਨਤੀਜਿਆਂ ਤੋਂ ਬਾਅਦ ਕਾਂਗਰਸ ਦੇ ਅੰਦਰ ਸਨਾਟਾ ਚੁੱਪ ਪਸਰੀ ਹੈ ਸੁਸਰੀਮਾ ਤੇ ਦੂਸਰੇ ਪਾਸੇ ਲਾਲੂ ਦੇ ਘਰੇ ਕਲੇਸ਼ ਕੋਠੇ ਚੜ ਬੋਲ ਰਿਹਾ ਪਰ ਮਾਮਲਾ ਇੱਥੇ ਤੱਕ ਨਹੀਂ ਹੈ ਮਾਮਲਾ ਇਸ ਤੋਗਾ ਬਿਹਾਰ ਦੀਆਂ ਚੋਣ ਤੀਆਂ ਤੋਂ ਬਾਅਦ ਐਨਡੀਏ ਦੇ ਉਹ ਵੱਡੇ ਬਹੁਮਤ ਤੋਂ ਬਾਅਦ ਇੱਕ ਪਾਸੇ ਚਰਚਾ ਇਹ ਹੋ ਜਾਂਦੀ ਹੈ ਕਿ ਕੀ ਐਨਡੀਏ ਦੀ ਲਹਿਰ ਸੀ ਕਿ ਉਹ ਆਪਣੇ ਦਮ ਤੇ ਜਿੱਤੇ ਕਿ ਉਹ ਨੀਤੀ ਤਹਿਤ ਜਿੱਤੇ ਕਿ ਉਹ ਸ਼ਾਸਨ ਜਿੱਤੇ ਕਿ ਉਹ ਆਈਬੀਐਮ ਦੇ ਸਾਰੇ ਜਿੱਤੇ ਕਿ ਉਹ ਚੋਣ ਕਮਿਸ਼ਨ ਦੇ ਸਾਰੇ ਜਿੱਤੇ ਕਿ ਉਹਨਾਂ ਨੇ ਕੇਂਦਰ ਸਰਕਾਰ ਦੇ ਕੰਮ ਦੇ ਦਮ ਤੇ ਜਿੱਤੇ ਇਹ ਕਿੰਨੇ ਹੀ ਸਵਾਲ ਲੋਕਾਂ ਦੇ ਵਿੱਚ ਤੈਰ ਦੇ ਦਿੰਦੇ ਆ ਪਰ ਇਹ ਸਭ ਦੇ ਦਰਮਿਆਨ ਐਨਟੀਆ ਦੀ ਜਿੱਤ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਹੁਣਾਂ ਦੀ ਇੱਕ ਟਿੱਪਣੀ ਤੇ ਇੱਕ ਟਵੀਟ ਇਸ ਗੱਲ ਵੱਲ ਸੰਕੇਤ ਦੇ ਰਿਹਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਕਾਂਗਰਸ ਦੇ ਵੱਡੇ ਕਹਾਗ ਲੀਡਰ ਕੀ ਗਾਂਧੀ ਪਰਿਵਾਰ ਦਾ ਸਾਥ ਛੱਡ ਸਕਦੇ ਨੇ ਕੀ ਰਾਹੁਲ ਗਾਂਧੀ ਤੇ ਮਲਕ ਰਾਤ ਖੜਗੇ ਨੂੰ ਕੱਲਿਆਂ ਛੱਡ ਸਕਦੇ ਨੇ ਕਿ ਕਾਂਗਰਸ ਦੋ ਫਾੜ ਹੋ ਸਕਦੀ ਹੈ ਅਸਲ 'ਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਬ੍ਰਾਂਡ ਵੈਸਟਰ ਨੇ ਜਿਨ੍ਹਾਂ ਦੇ ਸਿਰ ਤੇ ਹੀ ਚੋਣ ਲੜੀ ਜਾ ਰਹੀ ਹੈ ਚਾਹੇ ਮੁਹੱਲੇ ਦੀ ਹੋਵੇ ਚਾਹੇ ਸਰਪੰਚੀ ਦੀ ਹੋਵੇ ਚਾਹੇ ਐਮਸੀਡੀ ਹੋਵੇ ਚਾਹੇ ਐਮਐਲਏ ਦੀ ਹੋਵੇ ਤੇ ਚਾਹੇ ਐਮਪੀ ਦੀ ਹੋਵੇ ਇੱਕੋ ਨਾਮ ਇੱਕੋ ਚਿਹਰਾ ਉਹ ਨਰਿੰਦਰ ਮੋਦੀ ਫਿਰਾਂ ਨੇ ਇੱਕ ਟਿੱਪਣੀ ਕੀਤੀ ਚੋਣਾਂ ਜਿੱਤ ਤੋਂ ਬਾਅਦ ਕੱਠ ਦੇ ਦਰਮਿਆਨ ਕਿ ਵੀ ਕਾਂਗਰਸ ਤਾਂ ਹੁਣ ਮੁਸਲਿਮ ਲੀਗ ਤੇ ਮਾਊਵਾਦੀ ਪਾਰਟੀ ਬਣ ਗਈ ਹੈ ਉਹਨਾਂ ਦੀ ਇਹ ਟਿੱਪਣੀ ਐਮਐਮਸੀ ਮਤਲਬ ਮੁਸਲਿਮ ਮਾਹਵਦੀ ਹੈ ਨਾ ਉਹ ਉਹ ਟਿੱਪਣੀ ਤੋਂ ਬਾਅਦ ਨਾਲ ਹੀ ਇਹ ਪਹਿਲੂ ਜਿਹੜਾ ਉੱਠਿਆ ਕਿ ਪਾਰਟੀ ਦੇ ਨਾਮ ਪਰ ਵੱਡੇ ਲੀਡਰ ਜਿਸ ਤਰ੍ਹਾਂ ਦੀਆਂ ਨਾਕਾਰਾਤਮਕ ਕਹਿੰਦੇ ਰਾਜਨੀਤੀ ਕਰ ਰਹੇ ਨੇ ਉਸ ਤੋਂ ਹੀ ਲੱਗ ਰਿਹਾ ਕਿ ਇਹ ਇੱਕ ਵੱਡੇ ਟੁੱਟ ਭੱਜ ਵੱਲ ਵੱਧ ਰਹੀ ਹੈ ਵੱਡੇ ਦੋ ਫਾੜ ਹੁਣ ਵੱਲ ਵੱਧ ਰਹੀ ਹੈ ਇਸ ਤੋਂ ਬਾਅਦ ਇਹ ਚਰਚਾ ਮੰਨੇ ਜ਼ੋਰ ਪੜ ਗਿਆ ਕਿ ਕੀ ਇਹ ਇਸ ਔਖੀ ਗੜੀ ਦੇ ਵਿੱਚ ਕਾਂਗਰਸ ਦੇ ਉੱਤੇ ਇੱਕ ਰਾਜਨੀਤਿਕ ਸੱਟ ਮਾਰੀ ਹੈ ਕੀ ਇਹ ਸਿਆਸੀ ਬਿਆਨ ਹੈ ਕੀ ਇਹ ਹੋਰ ਕਮਜ਼ੋਰ ਕਰਨ ਵਾਲਾ ਬਿਆਨ ਹੈ ਜਾਂ ਸੱਚਮੁੱਚ ਇੰਜ ਕੁਝ ਵਾਪਰਨ ਜਾ ਰਿਹਾ ਉਹ ਤੋਂ ਪਹਿਲਾਂ ਦੀ ਟਿੱਪਣੀ ਹੈ ਕਈਆਂ ਨੂੰ ਮਹਾਰਾਸ਼ਟਰ ਦੀ ਸ਼ਿਪ ਸੈਨਾ ਚੇਤੇ ਆਈ ਕਈਆਂ ਨੂੰ ਮਹਾਰਾਸ਼ਟਰ ਦੀ ਰਾਸ਼ਟਰੀਵਾਦੀ ਕਾਂਗਰਸ ਸ਼ਰਧ ਪਵਾਰ ਵਾਲੀ ਪਾਰਟੀ ਚੇਤੇ ਆਈ ਉੱਥੇ ਜਿੱਮੇ ਸ਼ਿਪ ਸੈਨਾ ਦੋ ਪਾੜ ਹੋਈ ਹੈ ਨਾ ਉਹ ਤੋਂ ਬਾਅਦ ਮਤਲਬ ਕਿ ਰਾਸੀ ਕਾਂਗਰਸ ਪਾਰਟੀ ਉਹ ਦੋ ਫੜ ਹੋਈ ਸਰਕਾਰਾਂ ਉਧਰ ਚਲੀ ਗਈ ਜਿਹੜਾ ਧੜਾ ਬਾਗੀ ਹੋ ਕੇ ਬਾਹਰ ਗਿਆ ਉਹਦੇ ਪਿੱਛੇ ਬੀਜਪੀ ਦਾ ਸਮਰਥਨ ਸੀ ਸਹਿਯੋਗ ਸੀ ਉਹ ਸਾਰੀਆਂ ਗੱਲਾਂ ਬਾਹਰ ਹੋਈਆਂ ਉਸੇ ਪਹਿਲੂ ਤੇ ਹੁਣੇ ਬਿਹਾਰ ਚੋਣਾਂ ਤੋਂ ਬਾਅਦ ਚਰਚਾ ਤੁਰੀ ਹੈ ਕਿ ਕੀ ਹੋ ਸਕਦਾ ਕਾਂਗਰਸ ਨੇ ਪ੍ਰਧਾਨ ਮੰਤਰੀ ਦੇ ਬਿਆਨ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ ਕਈ ਕਹਿ ਰਹੇ ਨੇ ਜੀ ਕਿ ਬੀਜਪੀ ਤਾਂ ਸ਼ਾਮਦਾਮ ਦੰਡਵੇਦ ਵਾਲੇ ਨੀਤੀ ਤੇ ਚੱਲ ਪਈ ਉਸ ਫਾਰਮੂਲੇ ਤੇ ਚੱਲ ਪਈ ਕਈ ਕਹਿੰਦੇ ਕਿ ਕਾਂਗਰਸੀਆਂ ਆਪਣੀਆਂ-ਆਗੀਆਂ ਗਲਤੀਆਂ ਆਪਣੀਆਂ-ਆਗੀਆਂ ਨਾਕੀਆਂ ਹੈ ਉਮੀਦਵਾਰ ਚੁੰਡਚ ਵੀ ਦੇਰੀ ਤੇ ਉਮੀਦਵਾਰ ਸਹੀ ਚੁੰਡਚ ਵੀ ਗਲਤੀ ਸੋ ਇਹ ਦੋਹਰੀ ਕਤਾਹੀ ਆ ਉਹਦਾ ਨਤੀਜਾ ਭੋਗ ਰਹੇ ਨੇ ਸੋ ਇਹ ਸਭ ਦੇ ਵਿੱਚ ਪ੍ਰਧਾਨ ਮੰਤਰੀ ਿੰਦਰ ਮੋਦੀ ਦੇ ਇਹ ਬਿਆਨ ਇਹ ਟਿੱਪਣੀ ਇਹ ਟਵੀਟ ਨੇ ਅੱਜ ਦੇਸ਼ ਭਰ ਚਰਚਾ ਛੇੜ ਦਿੱਤੀ ਹੈ ਕਿ ਕੀ ਕਾਂਗਰਸ ਦੋਫੜ ਹੋਣ ਜਾ ਰਹੀ ਹੈ ਸਵਾਲ ਇੱਥੇ ਤੱਕ ਨਹੀਂ ਟਿਕਿਆ ਇੱਕ ਪਾਸੇ ਦੇਸ਼ ਪੱਧਰ ਦੇ ਉੱਤੇ ਸਵਾਲ ਖੜਾ ਦੂਸਰੇ ਪਾਸੇ ਬਿਹਾਰ ਨੂੰ ਲੈ ਕੇ ਚੁਣੌਤੀ ਖੜੀ ਹੈ ਬਿਹਾਰ ਦੇ ਵਿੱਚ ਜਿੱਥੇ ਐਨਡੀਆ ਜਿੱਤੇ ਆ ਉੱਥੇ ਮਹਾਗਠਬੰਧਨ ਹਾਰਿਆ ਤੇ ਬੁਰੀ ਤਰ੍ਹਾਂ ਹਾਰਿਆ ਹੁਣ ਇਹਦੀ ਸਮਿਖਿਆ ਤਾਂ ਹੁੰਦੀ ਦਿਨਾਂ ਚ ਉਹ ਤਾਂ ਰਾਹੁਲ ਗਾਂਧੀ ਕੋਈ ਤਾਥਾ ਕੱਢ ਲਿਆਉਣ ਫਿਰ ਉਹ ਪ੍ਰੈਸ ਕਾਨਫਰੈਂਸ ਕਰਨ ਪਰ ਸੱਪ ਲੰਗਣ ਤੋਂ ਬਾਅਦ ਲੀਕ ਪਿੱਟਣ ਦਾ ਕੋਈ ਫਾਇਦਾ ਨਹੀਂ ਜਾਂ ਤਾਂ ਪਹਿਲਾਂ ਕੁਝ ਕਰ ਦਿਖਾਉਂਦੇ ਜੇ ਆ ਕੁਝ ਰੋਕਣ ਚ ਕੰਮ ਜਾਬ ਹੁੰਦੇ ਫਿਰ ਤਾਂ ਅਸੀਂ ਹੁਣ લાલુ ਦੇ ਘਰੇ ਘટkuleસ ਵੱਧ ਗਿਆ નतीश ਅਜ ਅਸਤੀਫਾ ਦੇ ਆਏ ਬਈ ਅਗਲੇ ਹੁਣ ਵਿਧਾਨ ਸਭਾ ਦੇ ਨਵੇਂ ਮੈਂਬਰ ਫੈਸਲਾ ਕਰਨਗੇ ਕੋਈ ਕਹਿੰਦਾ ਨतीश ਦਿਓ ਤਾਂ ਲੱਗੂ ਕੋਈ ਕਹਿੰਦਾ ਚਿਰਾਗ ਪਾਸਵੰਦਾਂ ਲੱਗੂ ਕੋਈ ਕਹਿੰਦਾ ਕਿਸੇ ਦਿਨ ਲੱਗਣਾ ਬੀਜੇਪੀ ਆਪਣਾ ਬਣਾਉ ਚਲੋ 20 ਤਰੀਕ ਨੂੰ ਹੋ ਸਕਦਾ ਬਿਹਾਰ ਨੂੰ ਨਵੇਂ ਮੁੱਖ ਮੰਤਰੀ ਤੇ ਨਵੇਂ ਮੰਤਰੀ ਮਿਲ ਜਾ ਪਰ ਕੀ ਬਿਹਾਰ ਦੀਆਂ ਚੋਣਾਂ ਚ ਕਾਂਗਰਸ ਦੇ ਜਿੱਤੇ 6 ਐਮਐਲ ਉਹਨਾਂ ਦੇ ਨਾਲ ਹੋਣਗੇ ਕਿ ਨਹੀਂ ਸਵਾਲ ਇਹ ਵੀ ਹੈ ਜਨਾਬ ਕਲੀ ਦੇਸ਼ ਪੱਧਰ ਤੇ ਕਾਂਗਰਸ ਦੋ ਫੜ ਹੋਣ ਦੇ ਖਤਰੇ ਤੇ ਨਹੀਂ ਖੜੀ। ਬਿਹਾਰ ਦੇ ਵਿੱਚ ਸੁਫੜਾ ਸਾਫ ਹੋਣ ਦੀ ਸਿੱਤ ਤੇ ਖੜੀ ਐ। ਕਹਿੰਦੀ ਉਹ 6 ਐਮਐਲਏਾਂ ਤੇ ਵੀ ਡੋਰੇ ਪਾਏ ਗਏ ਨੇ ਤੇ ਉਹ 6 ਐਮਐਲਏਾਂ ਚੋਂ 6 ਉਟਕੇ ਰਹਿੰਦੇ ਨੇ ਜਾਂ 6 ਉਹ ਸੱਤ ਛੱਡ ਜਾਂਦੇ ਨੇ ਜਾਂ ਕੁਝ ਜਾਂਦੇ ਨੇ ਕੁਝ ਨਹੀਂ ਜਾਂਦੇ ਆਉਂਦਾ ਵਕਤ ਦੱਸੂਗਾ। ਪਰ ਇਹ ਵੀ ਕਹਿੰਦੇ ਕੋਸ਼ਿਸ਼ ਹੈ ਕਿ ਇਧਰ ਉਹ ਬਿਹਾਰ ਚੋਂ ਬਿਲਕੁਲ ਖਾਲੀ ਕਰੋ ਤੇ ਦੇਸ਼ ਚ ਠੀਕ ਹੈ ਜੀ ਹੁਣ ਕਾਂਗਰਸ ਜਾਣੇ ਕਿਉਂ ਨੇ? ਲੋਕ ਮੁੱਦਿਆਂ ਦੀ ਰਾਜਨੀਤੀ ਕਰਨੀ ਹੈ ਕਿ ਨਹੀਂ ਲੋਕ ਸਮਰਥਨ ਹਾਸਲ ਕਰਨਾ ਹੈ ਕਿ ਨਹੀਂ ਕਿ ਉਹ ਹੀ ਪੁਰਾਣਾ ਸਾਰਾ ਭਾਰਤ ਉਂਦਿਆਂ ਤੁਰੇ ਆਉਣਾ ਤੇ ਉਸੇ ਨਾਮ ਦੇ ਸਾਰੇ ਚੱਲਣਾ ਇਹ ਉਹਨਾਂ ਦੀ ਨੀਤੀ ਹੋ ਗਈ ਤੇ ਵਿਰੋਧੀ ਆਪਣੀ ਨੀਤੀ ਤੇ ਚੱਲ ਰਹੇ ਨੇ ਤੇ ਭਾਜਪਾ ਆਪਣੇ ਢੰਗ ਤਰੀਕੇ ਨਾਲ ਕੰਮ ਕਰ ਰਿਹਾ ਸੋ ਇਹ ਚਣੌਤੀ ਆ ਖੜੀ ਹੋਈ ਹੈ ਕਿ ਦੇਸ਼ ਕਾਂਗਰਸ ਦੋਖਾੜ ਹੋ ਸਕਦੀ ਹੈ ਵੱਡੀ ਲੀਡਰਸ਼ਿਪ ਦੇ ਰੂਪ ਚ ਵੱਡੀ ਪਾਰਟੀ ਦੇ ਰੂਪ ਚ ਤੇ ਬਿਹਾਰ ਦੇ ਵਿੱਚ ਬਿਲਕੁਲ ਸਫਾਇਆ ਹੋ ਸਕਦਾ ਚਲੋ ਗੱਲ ਆਪਾਂ ਚੋਣਾਂ ਦੀ ਕਰ ਰਹੇ ਹਾਂ ਤੇ ਤਰੰਤਰ ਜਿਮਨੀ ਚੋਣ ਵੀ ਇਹਦੇ ਦਰਮਿਆਨ ਹੀ ਹੋਈ ਉਸੇ ਆਖਰੀ ਗੇੜ ਦੇ ਵਿੱਚ ਵੋਟਾਂ ਪਈਆਂ 11 ਨੂੰ ਤੇ 14 ਨੂੰ ਇਕੱਠਿਆਂ ਨਤੀਜੇ ਆਏ ਤੇ ਸੱਤਾਧਾਰੀ ਧਰ ਬਾਗੋ-ਬਾਗ ਹੋ ਕੇ ਜਿੱਤੀ ਪਰ ਅਕਾਲੀ ਦਲ ਨੇ ਆਪਣੀ ਨਵੀਂ ਚਰਚਾ ਛੇੜਦੀ ਤੇ ਨਵੀਂ ਚਰਚਾ 'ਚ ਇਹ ਵੀ ਚਰਚਾ ਤੁਰਪੀ ਕਿ ਕੀ ਕੋਈ ਲੀਡਰ ਵਾਪਸ ਆ ਸਕਦੇ ਨੇ ਕੀ ਅਕਾਲੀ ਦਲ ਸੱਤਾਧਾਰੀ ਧਰ ਲਈ ਚੁਣौती ਬਣ ਰਿਹਾ ਹੈ ਕੀ ਅਕਾਲੀ ਦਲ ਦੇ ਉੱਤੇ ਹਮਲਾਵਰ ਹੋਏਗੀ ਉਹ ਸੱਤਾਧਾਰੀ ਧਰ ਪਹਿਲਾਂ ਜਿਹੜੇ ਜਿਨ੍ਹਾਂ ਦੇ ਨਿਸ਼ਾਨੇ ਤੇ ਕਾਂਗਰਸ ਸੀ ਉਹਨਾਂ ਦੇ ਨਿਸ਼ਾਨੇ ਤੇ ਅਕਲ ਜਲਵਾਦ ਲਾਜੇਗੀ ਇਹ ਕਿੰਨੀ ਤਰ੍ਹਾਂ ਦੀ ਚਰਚਾ ਵਾ ਪਰ ਜਦੋਂ ਮੈਂ ਬੂਥ ਵਾਈ ਸਥਿਤੀ ਦੇਖ ਰਿਹਾ ਤਾਂ ਉਹਦੇ ਨਾਲ ਵੀ ਕਈ ਸਵਾਲ ਖੜੇ ਹੋਏ ਨੇ ਜਦੋਂ ਮੈਂ ਖਾਲੀ ਲੀਡਰਸ਼ਿਪ ਦੇ ਅਗਲੇ ਕਦਮ ਦੇਖਦਾ ਤਾਂ ਵੀ ਉਹਦੇ ਹਵਾਲੇ ਨਾਲ ਕਈ ਸਵਾਲ ਖੜੇ ਹੋਏ ਨੇ ਕਾਂਗਰਸ ਦੇ ਅੰਦਰ ਕੀ ਕੁਝ ਚੱਲ ਰਿਹਾ ਉਹਦੇ ਹਵਾਲੇ ਨਾਲ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚੋਂ ਆਪਾਂ ਤਰਨਤਨ ਦੀ ਜਿੰਮੇਰੀ ਚੋਂ ਪਹਿਲਾਂ ਤਾਂ ਬੂਥ ਵਾਈ ਚੱਕ ਦੇਖੀਏ ਤਾਂ ਕਹਿੰਦੇ ਜੀ 222 ਬੂਥ ਸੀ ਤੇ 222 ਬੂਥਾਂ ਦੇ ਵਿੱਚੋਂ 150 ਬੂਥਾਂ ਦੇ ਉੱਤੇ ਸੱਤਾਧਾਰੀ ਤਿਰ ਮੋਰੀ ਰਹੀ ਹੈ 1291 ਵੋਟਾਂ ਨਾਲ ਆਮ ਆਦਮੀ ਪਾਰਟੀ ਦੇ ਰਮੀਲ ਸੰਧੂ ਜਿੱਤੇ ਤੇ ਸ਼੍ਰੋਮਣੀ ਕਾਲਜਾ ਦੀ ਉਮੀਦਵਾਰ ਵੀ ਸੁਖਵਿੰਦਰ ਕੌਰ ਰੰਧਾਵਾ ਹਾਰੇ ਹੁਣ ਕਿਹੜਾ ਗੈਂਗਸਟਰ ਬਾਦ ਕਿਹੜਾ ਕੌਣ ਪਾਲ ਰਿਹਾ ਜੀ ਕਿਹਦੇ ਰਿਸ਼ਤੇਦਾਰ ਨੇ ਜੀ ਇਹ ਬੈਸ ਚਲੀ ਜਾਵੇ ਨਤੀਜੇ ਆਗੇ ਨੂੰ ਪਰ ਜੇਕਰ ਆਪਾਂ ਇਸ ਸਥਿਤੀ 'ਚ ਦੇਖੀਏ ਕਿ ਮੁਕਾਬਲੇ ਦੇ ਵਿੱਚ ਜਿੱਥੇ ਮਨਦੀਪ ਸਿੰਘ ਨੂੰ ਮੰਨਿਆ ਜਾ ਰਿਹਾ ਸੀ ਮੁਕਾਬਲੇ ਦੇ ਵਿੱਚ ਜਿੱਥੇ ਕਾਂਗਰਸ ਆਪਣੇ ਆਪ ਨੂੰ ਰੱਖ ਕੇ ਦੇਖ ਰਹੀ ਸੀ ਤੇ ਭਾਜਪਾ ਜਨਤਾ ਪਾਰਟੀ ਵੀ ਆਪਣਾ ਪੈਰ ਧਰ ਲੱਭ ਰਹੀ ਸੀ ਉੱਥੇ ਇਹ ਦੇਖਣ ਦੀ ਗੱਲ ਹੈ ਕਿ ਨਾ ਬੀਜੇਪੀ ਤੇ ਨਾ ਹੀ ਕਾਂਗਰਸ ਆਪਣੀ ਜ਼ਮਾਨਤ ਵੀ ਨਹੀਂ ਬਚਾ ਸਕੀ ਦੋਵਾਂ ਦੀ ਜ਼ਮਾਨਤ ਜਬਤ ਹੋਈ ਹੈ ਸੋ ਇੱਥੋਂ ਦਾ ਜਗਾ ਲਓ ਹਾਂ ਪਹਿਲੇ ਨੰਬਰ ਤੇ ਸੱਤਾਧਾਰੀ ਤੇ ਰਹੀ ਤੇ ਉਹਨੇ 222ਆਂ ਦੇ ਵਿੱਚੋਂ 150 ਬੂਥਾਂ ਤੇ ਲੀਡ ਰਹੀ ਮਤਲਬ ਸ਼ਹਿਰ ਦੇ ਵਿੱਚ ਵੀ ਉਹਦਾ ਦਬਦਬਾ ਰ ਮੈਂ ਦੇਖ ਰਿਹਾ ਸੀਗਾ ਕਿ ਸ਼ਹਿਰ ਖੇਤਰ ਚ 57 ਬੂਥ ਨੇ ਕੁੱਲ ਤੇ 49 ਬੂਥਾਂ ਤੇ ਉਹਦੀ ਲੀਡ ਰਹੀ ਹੈ ਸ਼ਹਿਰ ਦੇ ਵਿੱਚੋਂ ਜੇਕਰ ਆਪਾਂ ਗੱਲ ਕਰੀਏ ਤਾਂ ਇਨਾ ਦੇ ਵਿੱਚੋਂ ਦੋ ਬੂਥ ਜਏ ਨੇ ਮਤਲਬ 6 ਬੂਥ ਜਏ ਸੀ ਜਿੱਥੇ ਵਿਰੋਧੀ ਧਿਰ ਦੇ ਹਿੱਸੇ ਆ ਜਿਹਦੇ ਵਿੱਚੋਂ ਚਾਰ ਬੂਥ ਅਕਾਲੀ ਦਲ ਵੀ ਅੱਗੇ ਰਿਹਾ ਤੇ ਦੋ ਬੂਥ ਫਿਰ ਕਾਂਗਰਸੀਆਂ ਦੇ ਵੀ ਹਿੱਸੇ ਆਏ ਪਰ ਜੇਕਰ ਆਪਾਂ ਓਵਰਆਲ ਦੇਖਣਾ ਹੋਵੇ ਤਾਂ ਆਮ ਆਦਮੀ ਪਾਰਟੀ 150 ਬੂਥਾਂ ਦੇ ਉੱਤੇ ਅੱਗੇ ਰਹੀ ਸ਼੍ਰੋਮਣੀ ਕਾਲਜ ਦਰੇਨ 36 ਬੂਥਾਂ ਤੇ ਅੱਗੇ ਰਹੀ ਹੈ ਪੁੱਛ ਪਿੰਡਾਂ 'ਚ ਵੀ ਉਹਦਾ ਕਾਫੀ ਕਾਪੀ ਥਾਂ ਥਾਂ ਦਬਾਰਿਆ ਪਰ ਕਾਂਗਰਸ ਪਾਰਟੀ ਸਿਰਫ 5 ਬੂਥ ਤੇ ਅੱਗੇ ਰਹੀ ਹੈ ਤੇ ਮਨਦੀਪ ਸਿੰਘ 4 ਬੂਥ ਤੇ ਅੱਗੇ ਰਿਹਾ ਬੇਸ਼ੱਕ ਮਨਦੀਪ ਸਿੰਘ ਦੀਆਂ ਵੋਟਾਂ ਕਾਂਗਰਸ ਨਾਲੋਂ ਵੱਧ ਨੇ ਉਹ 3 ਨੰਬਰ ਤੇ ਆਇਆ ਕਾਂਗਰਸ 4 ਨੰਬਰ ਤੇ ਆਈ ਆ ਪਰ ਬੂਥ ਦੇ ਮਾਮਲੇ ਵਿੱਚ ਕਾਂਗਰਸ ਹੀ ਕਬੂਤ ਪੱਤ ਜਿੱਤੀ ਆ ਸੋ ਕਾਂਗਰਸ ਪਾਰਟੀ 5 ਬੂਥਾਂ ਤੇ ਤੇ ਮਨਦੀਪ ਸਿੰਘ ਖਾਲਸਾ 4 ਬੂਥਾਂ ਤੇ ਤੇ ਭਾਰਤੀ ਜਨਤਾ ਪਾਰਟੀ ਕਿਸੇ ਬੂਥ ਤੇ ਜਿੱਤ ਨਹੀਂ ਸਕੀ ਸੋ ਇਸ ਲਈ ਬੂਥ ਰਾਜਨੀਤੀ ਦੇ ਵਿੱਚ ਤਾਂ ਬੇਸ਼ੱਕ ਮਤਲਬ ਇੱਕ ਅਦੂਕਾ ਉੱਪਰ ਥੱਲੇ ਹੋਇਆ ਹੋਵੇ ਪਰ ਸੱਤਾਧਾਰੀ ਤੇ ਇਸ ਤੋਂ ਵੀ ਆਪਣੇ ਆਪ ਨੂੰ ਵਗ ਵਗ ਦੇਖ ਰਹੀ ਆ ਹੁਣ ਅਕਾਲੀ ਦਲ ਦੀ ਰਾਜਨੀਤੀ ਦੇ ਉੱਤੇ ਸਵਾਲ ਦਿਆਂ ਅਨੁਸਾਰ ਹੈ ਕਿ ਉਹ ਕਿਹੜਾ ਮੋੜਾ ਘੱਟੇਗੀ ਕੀ ਸੁਖਬੀਰ ਬਾਦਲ ਪਰਵਾਨ ਚਣਨ ਤੋਂ ਬਾਅਦ ਦੇ ਸੂਬੇ ਭਰ ਦੀ ਰਾਜਨੀਤੀ ਪਰਵਾਨ ਹੋ ਜਾਣਗੇ ਕੀ ਤਰਨਤਾਰਨ ਚ ਉਹਨਾਂ ਨੇ ਆਪਣੀ ਬਹਾਲੀ ਕਰ ਲਈ ਹੈ ਕੀ ਪੁਨਰ ਸਜੀਤ ਅਕਾਲੀ ਦਲ ਦੇ ਕੁਝ ਲੀਡਰ ਛੱਡ ਕੇ ਆਉਣ ਲਈ ਤਿਆਰ ਹੋ ਗਏ ਨੇ ਕੀ ਸੁਖਬੀਰ ਬਾਦਲ ਦੇ ਕੁਝ ਲੀਡਰਾਂ ਦੀ ਰਾਹ ਤੇ ਚ ਨੇ ਕੀ ਇਹ ਸਨੇਹਾ ਲਾ ਦਿੱਤਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਪ੍ਰੇਮ ਸਿੰਘ ਚੰਦੂਵਾਜਰਾ ਬੀਬੀ ਜਗੀਰ ਕੌਰ ਨੂੰ ਛੱਡ ਕੇ ਜਾਉਣਾ ਚਾਹੁੰਦੇ ਉਹ ਆਜੋ ਕਿ ਇਸ ਤਰ੍ਹਾਂ ਦੀ ਜਾਣ ਬੁੱਝ ਕੇ ਰਣਨੀਤੀ ਕਢੀ ਜਾ ਰਹੀ ਹੈ ਕਿ ਉਹਨਾਂ ਦੇ ਵਿੱਚ ਸ਼ੰਕੇ ਸ਼ੋਭਾ ਪੈਦਾ ਹੋ ਜਾਵੇ। ਇਸ ਲਈ ਇਹ ਰਾਜਨੀਤੀ ਦੇ ਉੱਤੇ ਵੀ ਚਰਚਾ ਕਾਫੀ ਹੋ ਰਹੀ ਹੈ। ਪਰ ਚਰਚਾ ਤਾਂ ਕਾਂਗਰਸ ਦੇ ਪ੍ਰਧਾਨ ਬਦਲਣ ਦੇ ਵੀ ਤਰ ਪਏ ਨੇ। ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਨੂੰ ਬਦਲਿਆ ਜਾ ਸਕਦਾ ਹੈ। ਪੈਸੇ ਤਾਂ ਜਨਵਰੀ ਫਰਵਰੀ ਚੰਮੀ ਸੀ। ਹੁਣ ਕਹਿੰਦੇ ਕਿ ਆ ਨਵੰਬਰ ਮੁੱਕ ਦੇ ਮੁੱਕਦਿਆਂ ਤੱਕ ਇਹ ਕਰਾਈ ਜਾ ਸਕਦਾ ਹੈ ਬਸ਼ਰਤੇ ਵਿਹਾਰ ਚ ਉਹਨਾਂ ਦੀ ਹਾਲਤ ਦੇ ਦਰਤ ਚੋਂ ਕਾਂਗਰਸ ਹਾਈ ਕਮਾਂਡ ਉੱਠ ਸਕੇ। ਪਰ ਇਹ ਚਰਚਾ ਕਾਫੀ ਹੈ ਕਿ ਉਹ ਕਦੇ ਵੀ ਹੋ ਸਕਦਾ। ਦੂਸਰੇ ਪਾਸੇ ਹਲਕਾ ਇਨਚਾਰਜ ਨਾ ਲਾਉਣ ਕਰਨ ਕਹਿੰਦੇ ਜੀ ਸਾਡੀ ਹਾਰ ਹੋਈ ਐ ਇਹ ਕਾਂਗਰਸ ਪਾਰਟੀ ਦਾ ਉਮੀਦਵਾਰ ਕਹਿੰਦਾ ਕਰਨਵੀਰ ਹੋਰਾਂ ਦਾ ਹੀ ਮੰਨਣਾ ਹੈ ਕਾਂਗਰਸ ਪਾਰਟੀ ਦੇ ਉਮੀਦਵਾਰ ਕਿ ਸਾਡਾ ਢਾਂਚਾ ਹੀ ਨਹੀਂ ਬਣਿਆ ਤੇ ਬਿਨਾਂ ਢਾਂਚੇ ਤੋਂ ਪਹੁੰਚ ਪਰੋ ਜਿੰਦੀ ਹੁਣ ਇੱਕ ਪਾਸੇ ਦੇਸ਼ ਦੀ ਰਾਜਨੀਤੀ ਦੇ ਵਿੱਚ ਬੀਜੇਪੀ ਦਾ ਚੋਣ ਲੜਨ ਦਾ ਤਰੀਕਾ ਹੈ ਕਿ ਭਈ ਪੰਨਾ ਪ੍ਰਧਾਨ ਜਿੰਨੀਆਂ ਜਿੰਨੇ ਕਾਗਜ਼ਾਂ ਦੇ ਉੱਤੇ ਪ੍ਰਿੰਟ ਨਿਕਲਦੇ ਨੇ ਨਾ ਵੋਟਰ ਸੂਚੀ ਦੇ ਜੇ 50 ਕਰੋੜਾਂ ਦੇ ਮੰਨ ਲਓ ਵੋਟਰ ਸੂਚੀ ਆ ਤਾਂ ਹਰੇਕ ਪੇਜ ਦਾ ਇੱਕ ਪ੍ਰਧਾਨ ਹੋਊਗਾ ਉਹਨਾਂ ਦਾ ਉਹ ਪੰਨਾ ਪ੍ਰਧਾਨ ਕਹਿੰਦੇ ਆ ਪੰਨੇ ਦਾ ਪ੍ਰਧਾਨ ਮਤਲਬ ਇੱਕ ਪੇਜ ਦਾ ਪ੍ਰਧਾਨ ਉਹਦੀ ਜ਼ਿੰਮੇਵਾਰੀ ਕਿ ਉਸ ਪੇਜ ਦੇ ਉੱਤੇ ਜਿੰਨੀਆਂ ਵੋਟਾਂ ਨੇ ਉਹਨਾਂ ਤੱਕ ਪਹੁੰਚ ਅਪਰੋਚ ਕਰੇ ਉਹ ਇਸ ਰਣਨੀਤੀ ਇਸੇ ਤਰ੍ਹਾਂ ਸੱਤਾਧਾਰੀ ਤਿਰਾਂ ਆਮ ਆਦਮੀ ਪਾਰਟੀ ਤੰਤਰ ਦੇ ਦਮ ਤੇ ਜੰਤਰ ਦੇ ਦਮ ਤੇ ਸਰਕਾਰ ਦੇ ਦਮ ਤੇ ਪੈਸੇ ਦੇ ਦਮ ਤੇ ਮਨੀ ਮਸਲ ਪਾਵਰ ਦੇ ਦਮ ਤੇ ਪੰਨੀਆਂ ਪਾਰਟੀਆਂ ਵੀ ਕਰਦੀਆਂ ਜਿਵੇਂ ਨੀਚੋਣਾ ਜਦ ਸਾਰੀਆਂ ਹੀ ਕਰਦੀਆਂ ਆਈਆਂ ਉਹ ਉਹਨਾਂ ਨੇ ਵੀ ਕੀਤਾ ਉਹਦੇ ਦਮ ਤੇ ਲੜ ਰਹੀਆਂ ਪਰ ਕਾਂਗਰਸ ਪਾਰਟੀ ਅਜੇ ਤੱਕ ਆਪਣਾ ਢਾਂਚਾ ਵੀ ਪੂਰਨ ਨਹੀਂ ਕਰ ਸਕੀ ਹੁਣ ਰਾਜਾ ਬੜਿੰਗ ਦੀ ਟੀਮ ਤਾਂ ਕੀ ਪਰੋਣੀ ਹੁਣ ਪਤਾ ਨਹੀਂ ਜਾਨੂੰ ਨਵਾਂ ਪ੍ਰਧਾਨ ਆ ਜਾਵੇ ਤੇ ਉਹਦੀ ਨਵੀਂ ਟੀਮ ਕਦੋਂ ਪੂਰੀ ਹੋਣੀ ਹੈ ਕਦੋਂ ਨਹੀਂ ਇਹ ਤਾਂ ਉਹਨਾਂ ਨਾਲ ਸਮਾਂ ਦੱਸੂ ਪਰ ਇਹ ਦਰਦ ਛੱਡ ਗਿਆ ਕਰਨਵੀਰ ਸਿੰਘ ਹੋਰਾਂ ਦਾ ਕਰਨਵੀਰ ਸਿੰਘ ਬੁਰਜਵਰਾ ਨੇ ਕਿਹਾ ਕਿ ਜੇਕਰ ਸਾਡੇ ਹਲਕਾ ਇੰਚਾਰਜ ਹੁੰਦੇ ਤਾਂ ਅਸੀਂ ਹੋਰ ਤਰ੍ਹਾਂ ਲੜਨਾ ਸੀ ਸਾਡੇ ਕੋਲ ਤਾਂ ਹਲਕਾ ਇੰਚਾਰਜ ਵੀ ਨਹੀਂ ਹੈ ਸੋ ਇਹ ਵੀ ਬੈਲੂ ਹੈ ਪਰ ਪੰਜਾਬ ਯੂਨੀਵਰਸਿਟੀ ਨੇ ਚੋਣਾਂ ਦਾ ਮਸਲਾ ਵੀ ਫਸਿਆ ਜੀ ਨਾ ਸੈਨੇਟ ਦੀਆਂ ਚੋਣਾਂ ਸਥਿਤੀ ਤਣਾੜੀ ਵੀ ਬਣਦੀ ਜਾ ਰਹੀ ਹੈ ਇੱਕ ਪਾਸੇ ਉਸ ਵੱਡੇ ਧਰਨੇ ਤੋਂ ਬਾਅਦ 10 ਤਰੀਕ ਵਾਲੇ ਧਰਨੇ ਤੋਂ ਬਾਅਦ ਅੰਦੋਲਨ ਦੇ ਰੂਪ ਵਿੱਚ ਬਦਲ ਰਹੇ ਧਰਨੇ ਤੋਂ ਬਾਅਦ ਦਬਾਅ ਬਣਿਆ ਸੁਭਾ ਸਰਕਾਰ ਤੇ ਦਬਾਅ ਬਣਿਆ ਪ੍ਰਸ਼ਾਸਨ ਤੇ ਦਬਾਅ ਬਣਿਆ ਜੂਠੀ ਤੇ ਦਬਾਅ ਬਣਿਆ ਯੂਨੀਵਰਸਿਟੀ ਦੇ ਸਾਰੇ ਪ੍ਰਬੰਧਕਾਂ ਤੇ ਤੇ ਦਬਾਅ ਬਣਿਆ ਕੇਂਦਰ ਤੇ ਉਹ ਸਾਰੇ ਦਬਾਅ ਦੀ ਪ੍ਰਕਿਰਿਆ ਦੇ ਵਿੱਚੋਂ ਇਹ ਪਹਿਲੂ ਉੱਪਰ ਆ ਕਿ ਬਈ ਵਿਦਿਆਰਥੀਆਂ ਦਾ رابطہ ਕੀਤਾ ਜਾਵੇ ਤੇ ਉਹਨਾਂ ਨੂੰ ਇਹ ਗੱਲ ਜਚਾ ਦਿੱਤੀ ਜਾਵੇ ਕਿ ਸੈਨੇਟ ਸਿੰਡੀਕਲਟਾ ਸੀ ਬਹਾਲ ਕਰਤੀ ਚੋਣਾ ਵੀ ਕਰਾ ਦੇਾਂਗੇ ਉਹਦੇ ਲਈ ਫਿਰ 22 ਚਾਂਸਲਰ ਨਾਲ ਵਿਦਿਆਰਥੀਆਂ ਦੀ ਬੈਠਕ ਉਹ ਤਾਂ ਪੰਜਾਬ ਸਰਕਾਰ ਬਾਹਰ ਹੈ ਮੁੱਖ ਮੰਤਰੀ ਸਾਹਿਬ ਨੇੜੇ ਨਹੀਂ ਜਾ ਰਹੇ ਇਸ ਮੁੱਦੇ ਤੇ ਟਵੀਟ ਕਰ ਦਿਓ ਪ੍ਰੈਸ ਕਾਨਫਰੰਸ ਕਰਾ ਦਿਓ ਆਪਣਾ ਇੱਕਾ ਦੁਕਾ ਲੀਡਰ ਉੱਥੇ ਚਲਾ ਗਿਆ ਉਹ ਚਾਹੇ ਵਿਦਿਆਰਥੀਆਂ ਦੇ ਲੀਡਰ ਹੋਣ ਕਰਕੇ ਜਾ ਰਿਹਾ ਉਹ ਵੀ ਉੱਥੋਂ ਉੱਠਿਆ ਹੋਵੇ ਉਸ ਰਾਜਨੀਤੀ ਚ ਪਰ ਸਰਕਾਰ ਨਹੀਂ ਬੋਟਦੀ ਸਰਕਾਰ ਆਪਣੇ ਆਪਣੇ ਇਸ ਤੋਂ ਬਾਹਰ ਰੱਖ ਰਹੀ ਹੈ ਕਿ ਸਾਨੂੰ ਬਾਤ ਨਾ ਪੁੱਛ ਲਿਓ ਸਵਾਲ ਨਾ ਪੁੱਛ ਲਿਓ ਕਿ ਫੰਡ ਤੇ ਗੱਲ ਨਾ ਆ ਜੇ ਪਰ ਪ੍ਰਸ਼ਾਸਨ ਤੇ ਡਿਊਟੀ ਪ੍ਰਸ਼ਾਸਨ ਤੇ ਤੇ ਭਾਈ ਚਾਂਸ ਜਿਹੜਾ ਦਬਾਬ ਸੀ ਉਹਦੇ ਵਿੱਚ ਉਹਨਾਂ ਨੇ ਮੀਟਿੰਗ ਕਰਕੇ ਕਿਹਾ ਵੀ ਦੋ ਤਿੰਨ ਦਿਨਾਂ ਚ ਸੈਨੇਟ ਤੇ ਸਿੰਡੀਕਟ ਚੋਣਾਂ ਦੇ ਪ੍ਰੋਗਰਾਮ ਦਾ ਸੀ ਰੂਪਰੇਖਾ ਤੁਹਾਡੇ ਸਾਹਮਣੇ ਲਿਆ ਦਾਂਗੇ ਕਦੋਂ ਚੋਣਾਂ ਕਰਨੇ ਕਹਿੰਦੇ ਠੀਕ ਹੈ ਜੀ ਜਦੋਂ ਤੁਸੀਂ ਇਹ ਪਲੇਆ ਦੋਗੇ ਅਸੀਂ ਆਪਣਾ ਅੰਦোলন ਵਾਪਸ ਲੈ ਲਾਂਗੇ ਫਿਰ ਅਦਾਲਤ ਦੇ ਵਿੱਚ 2 लीटर ਦੇ ਤਹਿਤ ਇੱਕ ਆਰਡਰ ਆਇਆ ਆਰਡਰ ਆਈ ਜਾਂ ਸਲਾਹ ਆਈ ਕਿ ਵਿਦਿਆਰਥੀ ਆਪਣੇ ਕਲਾਸਾਂ 'ਚ ਪਰਤਣ ਤੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੁਆਰਾ ਕਿ ਕੇਂਦਰ ਨੂੰ ਲੱਗਾ ਲੈ ਵੀ ਗੱਲ ਬਣ ਗਈ ਆਪਣੇ ਸਿਰੋਂ ਬੋਝ ਉਤਰ ਜਾਣਾ ਫਿਰ ਵਿਦਿਆਰਥੀ ਕਹਿੰਦੇ ਅਸੀਂ ਐਮਕੇਹਨਾਂ ਦਾ ਬਾਈਕਾਟ ਕਰਦੇ ਹਾਂ 18 ਤਰੀਕ ਤੋਂ ਲੈ ਕੇ 20 ਤਰੀਕ ਤੱਕ ਇਹੰ ਧਿਆਨ ਚਲਣੀ ਸੀ ਸਾਡਾ ਬਾਈਕਾਟ ਹੈ ਜਾਂ ਤਾਂ ਪਹਿਲਾਂ ਚੋਣਾ ਲਾਣ ਨੂੰ ਫਿਰ ਪੇਪਰਾਂ ਜਾਵਾਂਗੇ ਨਹੀਂ ਪੇਪਰ ਵੀੰਦਿਆ ਹੁਣ ਇਹ ਸਭ ਦੇ ਦਰਮਿਆਨ ਪਿਕ ਅਗਲਾ ਦਾ ਆਇਆ ਚੰਡੀਗੜ੍ਹ ਪੁਲਿਸ ਨੇ ਐਫ ਆਈ ਆਰ ਕੱਟਣੀਆਂ ਸ਼ੁਰੂ ਕੀਤੀਆਂ ਅਧੋਲਨ ਕਰੀਆਂ ਤੇ ਹਵਾਲਾ ਕੀ ਦਿੱਤਾ ਕਿ ਇੱਕ ਨੰਬਰ ਗੇਟ ਤੋਂ ਜਬਰੀ ਐਂਟਰੀ ਹੋਈ ਇੱਕ ਨੰਬਰ ਗੇਟ ਤੋੜਿਆ ਗਿਆ ਪੰਨਿਆਂ ਗਿਆ ਤਾਲੇ ਤੋੜੇ ਅੰਦਰ ਟਰੈਕਟਰ ਬੜੇ ਜੀ ਆ ਗਏ ਜੀ ਜਦੋਂ ਕਿ ਲੰਗਰ ਵਾਲੇ ਟਰੈਕਟਰ ਜਲੀ ਆਈ ਪਰ ਹੋਰ ਕੋ ਟਰੈਕਟਰ ਟਰੇਲੀਆਂ ਨਹੀਂ ਅੰਦਰ ਆਈਆਂ ਕਾਰਾਂ ਗੱਡੀਆਂ ਆਈਆਂ ਹੋਰ ਲੋਕਾਂ ਨੇ ਗੇਟ ਖਲਾਇਆ ਬੰਦੇ ਸਾਡੀ ਯੂਨੀਵਰਸਿਟੀ ਹੈ ਪਰ ਹੁਣ ਇਸ ਨੂੰ ਲੈ ਕੇ ਚੰਡੀਗੜ੍ਹ ਦੇ ਸੈਕਟਰ 31 ਦੇ ਥਾਣੇ ਦੇ ਵਿੱਚ ਕਿਸਰਚ ਕੀਤੇ ਜਾ ਰਹੇ ਨੇ ਅਣ ਪਛਾਤੇ ਲੋਕਾਂ ਦੇ ਖਿਲਾਫ ਇਸ ਨੇ ਇੱਕ ਨਵਾਂ ਮਾਮਲਾ ਪਖਾ ਦਿੱਤਾ ਤੇ ਦੂਸਰੇ ਪਾਸੇ ਇਹ ਵੀ ਸਨੇਹਾ ਵਿਦਿਆਰਥੀਆਂ तक ਪਹੁੰਚਾ ਕੀਤਾ ਜਾ ਰਿਹਾ ਹੈ ਕਿ ਅਸੀਂ ਜੀ 24 25 ਤਰੀਕ ਤੱਕ ਸੈਨਿਕ ਚੋਣਾਂ ਦੇ ਪ੍ਰੋਗਰਾਮ ਦਾ ਚੋਣਾਂ ਦੀ ਤਰੀਕ ਦਾ ਐਲਾਨ ਕਰਾਂਗੇ ਉਸ ਸਮੇਂ ਤੱਕ ਇੰਤਜ਼ਾਰ ਦੋਹਰੇ ਪਾਸਿਆਂ ਇੱਕ ਪਾਸੇ ਡਰਾਉਣ ਦੀ ਇੱਕ ਪਾਸੇ ਧਮਕਾਉਣ ਦੀ ਇੱਕ ਪਾਸੇ ਕਾਨੂੰਨੀ ਦਾਪੇਚ ਉਲਝਾਉਣ ਦੀ ਰਾਜਨੀਤੀ ਘੜੀ ਜਾ ਰਹੀ ਹੈ ਦੂੇ ਪਾਸੇ ਪਰੋਸਣ ਦੀ ਮਨਾਉਣ ਦੀ ਸਮਝਾਉਣ ਦੀ ਕਲਾਸਾਂ ਚ ਵਾਪਸ ਲਿਆਉਣ ਦੀ ਹੈ ਵੀ ਪਰ ਵਿਦਿਆਰਥੀ ਡੋਲ ਨਹੀਂ ਰਹੇ ਡੋਲ ਖੜੇ ਨੇ ਉਹ ਕਹਿੰਦੇ ਸਾਨੂੰ ਹਰਿਆਣਾ ਬਣਾ ਕੇ ਹਿਮਾਚਲ ਬਣਾ ਕੇ ਪੰਜਾਬ ਬਣਾ ਕੇ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਕਾ ਦੁੱਕਾ ਬਿਆਨ ਅਜਿਹੇ ਦਿੱਤੇ ਉੱਥੇ ਆ ਕੇ ਕੁਝ ਨੇ ਉਹਨਾਂ ਬਿਆਨਾਂ ਤੋਂ ਇਸ ਮੋਰਚ ਨੇ ਆਪਣੇ ਉਹਨੂੰ ਵਕ ਕਰ ਲਿਆ ਉਹ ਕਹਿੰਦੇ ਉਹਨਾਂ ਬਿਆਨਾਂ ਨਾਲ ਸਾਡੀ ਸਹਿਮਤੀ ਨਹੀਂ ਹੈ ਸਾਡਾ ਪਹਿਲਾ ਫੋਕਸ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਯੂਨੀਵਰਸਿਟੀ ਵੱਜੋਂ ਬਹਾਲ ਰੱਖਣਾ ਤੇ ਦੂਸਰਾ ਸੈਨੇਟ ਸਿੰਡੀਗੇਟ ਚੋਣਾਂ ਨੂੰ ਬਹਾਲ ਕਰਾਉਣਾ ਸੋ ਅਸੀਂ ਕਹਿੰਦੇ ਉਹਦੇ ਲਈ ਤਤਪਰ ਉਹ ਕਰਾ ਕੇ ਰਵਾਂਗੇ ਸਾਡੀ ਲੜਾਈ ਤਤਸਕ ਜਾਰੀ ਆ ਅਸੀਂ ਇੱਕ ਜੁੱਟ ਹੋ ਕੇ ਲੜ ਰਹੇ ਹਾਂ ਕਰੀ ਜਾਓ ਜਿੰਨੇ ਹਮਲੇ ਹੁੰਦੇ ਨੇ ਪਰ ਇਹ ਹਮਲਿਆਂ ਤੋਂ ਸੁਚੇਤ ਰਹਿਣ ਦੀ ਵੀ ਲੋੜ ਹੈ ਦੋ ਅਹਿਮ ਖਬਰਾਂ ਵਿਦੇਸ਼ੀ ਧਰਤੀ ਤੋਂ ਆ ਰਹੀਆਂ ਇੱਕ ਉਹ ਕਾਫੀ ਦੁੱਖਦਾਈ ਖਬਰ ਹੈ ਇੱਕ ਰਾਜਨੀਤਿਕ ਵੱਡੇ ਤਖਤਾ ਪਲਟ ਉਲਟ ਪਲਟ ਵਾਲੀ ਖਬਰ ਹੈ ਪਹਿਲੀ ਖਬਰ ਜੇ ਮੈਂ ਗੱਲ ਕਰ ਮੱਕਾ ਮਦੀਨਾ ਦੇ ਹਵਾਲੇ ਨਾਲ ਮੱਕਾ ਮਦੀਨਾ ਦੀ ਧਰਤੀ ਦੇ ਉੱਤੇ ਇੱਕ ਬੱਸ ਸੈਕਸੀਡੈਂਟ ਹੁੰਦਾ ਹੈ ਬੱਸ ਦਾ ਤੇਲ ਦੇ ਟੈਂਕਰ ਨਾਲ ਤੇ ਉਸ ਬੱਸ ਦੇ ਵਿੱਚ ਜ਼ਿਆਦਾਤਰ ਭਾਰਤੀ ਯਾਤਰੀ ਸਵਾਰ ਸੀ ਜਿਨ੍ਹਾਂ ਚੋਂ 45 ਦੀ ਮੌਤ ਹੋ ਗਈ 46 ਲੋਕ ਉਸ ਬੱਸ ਸਵਾਰ ਸੀ ਤੇ ਬੱਸ ਮੱਕੇ ਤੋਂ ਮਦੀਨਾ ਵੱਲ ਜਾ ਰਹੀ ਸੀ ਤੇ ਉਸ ਬੱਸ ਦੇ ਵਿੱਚ ਡਰਾਈਵਰ ਤੋਂ ਇਲਾਵਾ ਬਾਕੀ ਸਾਰਿਆਂ ਦੀ ਮੌਤ ਹੋ ਗਈ ਹੈ ਬਹੁਤ ਦੁਖਦਾਈ ਖਬਰ ਖਬਰ ਅਨੁਸਾਰ ਉਮਰਾਹ ਦੇ ਲਈ ਜਾ ਰਹੀ ਬੱਸ ਡੀਜ਼ਲ ਟੈਂਕਰ ਨਾਲ ਟਕਰਾਈ ਤੇ ਸਿਰ ਡਰਾਈਵਰ ਹੀ ਜਿੰਦਾ ਬਚਿਆ 사ऊदी ਅਰਬ ਵਿੱਚ ਸੋਮਵਾਰ ਦੇ ਰਾਤਕ ਅੰਗ ਸੜਖਾਸੇ ਵਿੱਚ 45 ਪਾਸਤਿਆਂ ਦੀ ਮੌਤ ਹੋ ਗਈ। ਮੱਕਾ ਤੋਂ ਮਦੀਨਾ ਜਾਣ ਵਾਲੀ ਇਸ ਸਪਸਥ ਦੇ ਵਿੱਚ ਡੀਜ਼ਲ ਟੈਂਕਰ ਨਾਲ ਟਕਰਾਉਣ ਕਰਕੇ ਹਾਦਸਾ ਵਾਪਰਿਆ ਤੇ ਅੱਗ ਲੱਗੀ। ਮ੍ਰਿਤਕਾਂ ਚ 18 ਮਹਿਲਾਵਾਂ, 17 ਮਰਦ ਤੇ 10 ਬੱਚੇ ਸ਼ਾਮਲ ਨੇ। ਜਾਣਕਾਰ ਦੇ ਮੁਤਾਬਕ ਖਾਸੇ ਵਿੱਚ ਸਿਰਫ ਬੱਸ ਦਾ ਡਰਾਈਵਰ ਹੀ ਜਿੰਦਾ ਬਚਿਆ। ਹੈਜ਼ਾ ਹੈਦਰਾਬਾਦ ਪੁਲਿਸ ਦੇ ਮੁਤਾਬਕ 9 ਨਵੰਬਰ ਨੂੰ 54 ਲੋਕ ਹੈਦਰਾਬਾਦ ਤੋਂ ਸਾਊਦੀ ਅਰਬ ਗਏ ਸੀ। ਉਹ 23 ਨਵੰਬਰ ਨੂੰ ਵਾਪਸ ਆਉਣ ਵਾਲੇ ਸਨ। ਇਨਾ ਚੋ 4 ਲੋਕ ਐਤਵਾਰ ਨੂੰ ਕਾਰ ਦੇ ਰਾਹੀਂ ਅਲੱਗ ਮਦੀਨਾ ਗਏ ਤੇ ਉਹ 4 ਲੋਕ ਬਾਹਰ ਹੋ ਗਏ 54 ਚੋਂ ਤੇ ਉਹਦੇ ਵਿੱਚ ਕਹਿੰਦੇ ਕਿ 4 ਲੋਕ ਮੱਕਾ 'ਚ ਰੁਕ ਗਏ 4 ਲੋਕ ਉਹ ਬਾਹਰ ਹੋ ਗਏ ਤੇ ਇੰਜ 46 ਲੋਕ ਬੱਸ 'ਚ ਰਹਿ ਗਏ ਤੋਂ 54 ਚੋਂ 8 ਬਾਹਰ ਹੋ ਗਏ ਤੇ 46 ਲੋਕ ਕਹਿੰਦੇ ਬੱਸ 'ਚ ਸਵਾਰ ਸੀਗੇ ਮੱਕੇ ਤੋਂ ਜ਼ਿਆਦਾ ਜ਼ਿਆਦਾਤਰ ਹైదరాబాద్ ਮਰਤਕਾਂ ਦੇ ਵਿੱਚ ਜ਼ਿਆਦਾਤਰ ਲੋਕ ਹైదరాబాద్ ਦੇ ਦੱਸੇ ਜਾ ਰਹੇ ਨੇ ਹਾਦਸਾ ਮਦੀਨਾ ਤੋਂ ਲਗਭਗ 25 ਕਿਲੋਮੀਟਰ ਦੂਰ ਆਪਰੇ ਤੇ ਭਾਰਤੀ ਸਮੇਂ ਅਨੁਸਾਰ ਇਹ ਲੰਗੀ ਰਾਤ ਕਰੀਬ 1:30 ਵਜੇ ਵਾਪਰਿਆ ਉਸ ਸਮੇਂ ਕਈ ਯਾਤਰੀ ਸੋ ਰਹੇ ਸੀ ਉਹਨਾਂ ਦੇ ਬਚਣ ਦਾ ਕੋਈ ਉਹਨਾਂ ਨੂੰ ਬਚਣ ਦਾ ਕੋਈ ਮੌਕਾ ਹੀ ਨਹੀਂ ਮਿਲਿਆ ਤੇ ਲਗਦਾ ਸਰਕਾਰ ਨੇ ਕਿਹਾ ਕਿ ਇਹ ਭਾਰਤੀ ਦੂਤਾਵਾਸੇ ਸੰਪਰਕ ਚ ਸਾਰਾ ਕੁਝ ਅਸੀਂ ਸੰਪਰਕ ਸਾਧ ਰਹੇ ਹਾਂ ਉੱਥੇ ਸਵੇਰ ਸਰਕਾਰ ਵੱਲੋਂ ਜਾਰੀ ਬਿਆਨ ਦੇ ਮਤਾਬਕ ਮੁੱਖ ਮੰਤਰੀ ਰੇਵ ਤੇਰੇਡੀ ਨੇ ਦਿੱਲੀ ਚ ਮੌਜੂਦ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਨੇ ਕਿ ਦੂਤਾਵਾਸ ਨਾਲ ਨਜ਼ਦੀਕੀ ਤਾਲ ਮਿਲ ਕਰਕੇ ਪਿੱਛਣ ਦੀ ਪਛਾਣ ਕਰਨ ਵਰਤਕਾਂ ਦੀ ਪਛਾਣ ਕਰਨ ਤੇ ਬਣਦੀ ਸਾਰੀ ਲੋੜੀਂਦੀ ਪ੍ਰਬੰਧ ਲੋੜੀਂਦੇ ਕਰਵਾਈ ਕਰਨ ਬਹੁਤ ਮਦਭਾਗੀ ਖਬਰ ਜੋ ਉਧਰ ਆ ਰਹੀ ਹੈ ਦੂਸਰੀ ਖਬਰ ਬਦੇਸ਼ ਦੀ ਧਰਤੀ ਤੋਂ ਜੇ ਕੋਈ ਹੈਗੀ ਹੈ ਵੱਡੀ ਤਾਂ ਰਾਜਿਕ ਤੌਰ ਤੇ ਸੇਖ ਹਸੀਨਾ ਨੂੰ ਫਾਂਸੀ ਸਜ਼ਾ ਸੁਣਾਈ ਗਈ ਹੈ ਬਿਲਕੁਲ ਜੀ ਬੰਗਲਾਦੇਸ਼ ਦੇ ਵਿੱਚ ਜਿਹੜੀ ਖੁਦ ਅਦਾਲਤ ਸਥਾਪਿਤ ਕੀਤੀ ਸੀ ਸੇਖ ਹਸੀਨਾ ਨੇ ਉਹਦੇ ਰਾਜ ਭਗ ਦੇ ਸਮੇਂ ਉਸੇ ਅਦਾਲਤ ਦੇ ਵਿੱਚ ਉਸਨੂੰ ਫਾਂਸੀ ਸਜ਼ਾ ਸੁਣਾਈ ਬੰਗਲਾਦੇਸ਼ ਕੋਰਟ ਨੇ ਤਖਤਾ ਪੜਦੇ ਦੌਰਾਨ ਹਤਿਆਮਾਂ ਦਾ ਦੋਸ਼ੀ ਮੰਨਿਆ ਸੀ ਸ਼ੇਖ ਸੀਨਾ ਨੂੰ ਤੇ ਸੀਨਾ ਨੇ ਕਿਹਾ ਫੈਸਲਾ ਰਾਜਨੀਤਿਕ ਪ੍ਰੇਰਿਤ ਹੈ ਬਿਲਕੁਲ ਜੀ ਇਹ ਖਬਰ ਕਾਫੀ ਅਹਿਮ ਮੰਨੀ ਜਾ ਰਹੀ ਹੈ ਰਾਜਨੀਤਿਕ ਪੱਧਰ ਤੇ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਸੀਨਾ ਨੂੰ ਸੋਮਵਾਰ ਨੂੰ ਦੋ ਵੱਖ-ਵੱਖ ਰੂਪਾਂ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਹੈ ਉਹਨਾਂ ਨੂੰ ਟਾਕਾ ਦੀ ਇੰਟਰਨੈਸ਼ਨਲ ਕ੍ਰਾਈਮ ਟ੍ਰਿਬਿਊਨਲ ਨੇ ਹਤਿਆ ਦਾ ਨੁਕਸਾਨ ਤੇ ਹਤਿਆ ਦਾ ਆਦੇਸ਼ ਦੇ ਤਦ ਦੋਸ਼ੀ ਮੰਨਿਆ ਟ੍ਰਿਬਨ ਨੇ ਉਹਨਾਂ ਨੂੰ 224 ਦੇ ਵਿਦਿਆਰਥੀ ਅੰਦੋਲਨਾਂ ਦੇ ਦੌਰਾਨ ਹੋਈਆਂ ਹੱਤਿਆਵਾਂ ਦਾ ਮਾਸਟਰਮਾਈਂਡ ਠਾਕਿਆ। ਟ੍ਰਿਬਨ ਨੇ ਦੂਸਰੇ આરોપી ਸਾਬਕਾ ਗ੍ਰਹਿ ਮੰਤਰੀ ਉਸ ਨੂੰ ਵੀ 12 ਲੋਕਾਂ ਦੀ ਹੱਤਿਆ 'ਚ ਦੋਸ਼ੀ ਮੰਨਿਆ ਤੇ ਉਸ ਨੂੰ ਫਾਂਸੀ ਸਜ਼ਾ ਸੁਣਾਈ ਹੈ। ਜਦੋਂ ਕਿ ਤੀਸਰੇ આરોપી ਸਾਬਕਾ ਆਈਜੀ ਆਈਜੀਪੀ ਅਬਦੁੱਲਾ ਅਲਮੁਨ ਨੂੰ 5 ਸਾਲ ਜੇਲ੍ਹ ਦੀ ਸਜ਼ਾ ਦਿੱਤੀ ਹੈ। ਹੁਣ ਅਸੀਨਾ ਨੇ ਕਹਿੰਦੇ ਜਿਹੜੀ ਕੋਰਟ ਸਥਾਪਨਾ ਕੀਤੀ ਸੀ ਉਸੇ ਨੇ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਹੈ। ਅਸੀਨਾ ਨੂੰ ਮੌਦੀ ਸਜ਼ਾ ਸੁਣਾਉਣ ਵਾਲੀ ਇੰਟਰਨੈਸ਼ਨਲ ਕ੍ਰਾਈਮ ਟ੍ਰਿਬਿਨਲ ਦੀ ਸਥਾਪਨਾ ਉਹਨਾਂ ਨੇ ਹੀ ਕੀਤੀ ਸੀ ਇਸ ਨੂੰ 2010 ਦੇ ਵਿੱਚ ਬਣਾਇਆ ਗਿਆ ਸੀ ਕੋਰਟ 1971 ਦੇ ਬੰਗਲਾਦੇਸ਼ ਮੁਕਤੀ ਸੰਗਰਾਮ ਦੇ ਦੌਰਾਨ ਕੋਈ ਬਾਅਦ ਕ੍ਰਾਈਮ ਤੇ ਨਰਸਾਹਤ ਮਰਗ ਜਿਹੜੀ ਕਤਲੋਗਾਰਤ ਵਰਗੇ ਮਾਮਲਿਆਂ ਦੀ ਜਾਂਚ ਤੇ ਸਜ਼ਾ ਦੇ ਲਈ ਬਣਾਇਆ ਗਿਆ ਸੀ ਹਾਲਾਂਕਿ ਇਸ ਟ੍ਰਿਬਿਨਲ ਨੂੰ ਬਣਾਉਣ ਦੇ ਲਈ 1973 ਦੇ ਵਿੱਚ ਹੀ ਕਾਨੂੰਨ ਬਣਾਇਆ ਗਿਆ ਸੀ ਪਰ ਦਹਾਕਿਆਂ ਤੱਕ ਪ੍ਰਕਿਰਿਆ ਰੁਕੀ ਰਹੀ ਤੇ ਅਸੂਬਾ 2010 ਦੇ ਅਸੀਨਾ ਨੇ ਇਸ ਦੀ ਸਥਾਪਨਾ ਕੀਤੀ ਤਾਂ ਕਿ ਯੂਰਪੀਆ ਦੇ ਉੱਤੇ ਮੁਕਦਮੇ ਚੱਲ ਸਕਣ ਤੇ ਹੁਣ ਉਸੇ ਅਦਾਲਤ ਦੇ ਵਿੱਚ ਖੁਦ ਇਹ ਅਜਿਹੀ ਕਿਰੀ ਕਿਾ ਜਿਸ ਨੂੰ ਦੋ ਬਖਵਾ ਕਰੋਪਾਂ ਦੇ ਵਿੱਚ ਸਿੱਖ ਸੀਨਾਂ ਨੂੰ ਮੌਤੀ ਸਜ਼ਾ ਸੁਣਾ ਦਿੱਤੀ ਗਈ ਜਿੱਥੇ ਦੋ ਖਬਰਾਂ ਵੱਖ-ਵੱਖ ਰਾਜਨੀਤਿਕ ਤੇ ਖਾਸੇ ਨਾਲ ਸੰਬੰਧਿਤ ਸੀ ਉੱਥੇ ਖੋਰ ਵਿਦੇਸ਼ੀ ਖਬਰ ਕਾਫੀ ਦਿਨਾਂ ਤੋਂ ਚਰਚਾ ਚੱਲ ਉਹ ਹੈ ਪਾਕਿਸਤਾਨ ਗਏ ਧਾਰਮਿਕ ਜਥੇ ਨਾਲ ਸੰਬੰਧਿਤ ਪਾਕਿਸਤਾਨ ਗਏ ਧਾਰਮਿਕ ਜਥੇ ਦੇ ਵਿੱਚ ਇੱਕ ਕੱਲੀ ਮਹਿਲਾ ਉਹ ਵੀ 49-50 ਸਾਲਾਂ ਦੀ ਤੇ ਉੱਥੇ ਜਾ ਕੇ ਹੈਨ ਉਹਨੇ ਆਪਣਾ ਧਰਮ ਬਦਲਿਆ ਤੇ ਨਕਾਹ ਕਰਾ ਲਿਆ ਤੁਹਾਨੂੰ ਵੀਡੀਓ ਤਸਵੀਰਾਂ ਇਧਰ ਜਨ ਤੱਕ ਹੋ ਰਹੀਆਂ ਇਸ ਨੂੰ ਲੈ ਕੇ ਐਸ.ੀ.ਪੀ.ਸੀ ਨੇ ਵੀ ਫਿਕਰ ਪ੍ਰਗਟਾਇਆ ਤੇ ਦਿੱਲੀ ਦੀ ਅਕਾਲੀ ਦਰ ਦੀ ਇਕਾਈ ਦੇ ਪ੍ਰਧਾਨ ਸਰਲਾ ਨੇ ਤਾਂ ਇਹ ਵੀ ਕਿਹਾ ਕਿ ਪਾਕਿਸਤਾਨ ਨੂੰ ਚਾਹੀਦਾ ਉਹ ਬੀਬੀ ਨੂੰ ਵਾਪਸ ਭੇਜ ਦੇਣ ਪਰ ਇਧਰ ਪਤਾ ਲੱਗ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਜਾਂ ਐਸ.ਜੀ.ਪੀ.ਸੀ ਵੱਲੋਂ ਵੀ ਜਾਂ ਸਿੱਖ ਸੰਸਥਾਵਾਂ ਵੱਲੋਂ ਵੀ ਇਹ ਹੈਰਾਨੀ ਪ੍ਰਗਟਾਈ ਜਾ ਰਹੀ ਹੈ ਕਿ ਇੰਜ ਕਿਵੇਂ ਹੋ ਸਕਦਾ ਪਰ ਕਿ ਜੀ ਐਸਜੀਪੀਸੀ ਇੱਕ ਗੱਲ ਦੇ ਉੱਤੇ ਗੌਰ ਕਰ ਰਹੀ ਹੈ ਕਿ ਕਿਉਂ ਨਾ ਗਾਂ ਤੋ ਇਹ ਪ੍ਰਕਿਰਿਆ ਅਪਣਾਈ ਜਾਵੇ ਕਿ ਕਦੇ ਵੀ ਕੱਲਿਆਂ ਖਾਸ ਕਰ ਔਰਤ ਨੂੰ ਜਥੇ ਦੇ ਵਿੱਚ ਕੱਲਿਆਂ ਨਾ ਭੇਜਿਆ ਜਾਵੇ ਜੇਕਰ ਕੋਈ ਔਰਤ ਅਪਲਾਈ ਕਰਦੀ ਹੈ ਤਾਂ ਨਾਲ ਉਸ ਦਾ ਪਿਤਾ ਨਾਲ ਉਸ ਦਾ ਪਤੀ ਨਾਲ ਉਸ ਦਾ ਪੁੱਤਰ ਜਾਂ ਕੋਈ ਬਹੁਤ ਨੇੜਲਾ ਰਿਸ਼ਤੇਦਾਰ ਸੋ ਇਸ ਤਰੀਕੇ ਨਾਲ ਹੋਵੇ ਤਾਂ ਕਿ ਕੋਈ ਜਿਹਾ ਬਹਿਕਾਵਾ ਜਾਂ ਪਰਮਾਉਣਾ ਜਾਂ ਕੋਈ ਇਸ ਨੀਤੀ ਤਹਿਤ ਸ਼ਾਸਨ ਮਤਲਬ 49 50 ਸਾਲ ਦੀ ਔਰਤ ਨੂੰ ਦੱਸ ਕੀ ਕੋਈ ਪਰਵਾਹ ਕੇ ਲੈ ਗਿਆ ਤੇ ਇਹਦਾ ਮਤਲਬ ਮਾਨਸਿਕਤਾ ਤੁਹਾਡੀ ਇਹ ਸੀਗੀ ਕਿ ਤੁਸੀਂ ਧਰਮ ਦੀ ਆੜ ਲੈ ਕੇ ਧਾਰਮਿਕ ਜਥੇ ਦੀ ਆੜ ਲੈ ਕੇ ਇਹ ਕੁਝ ਕਰ ਰਹੇ ਹੋ ਸੋ ਕਿਉਂਕਿ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਇਹ じゃ ਕੁਝ ਪਹਿਲਾਂ ਵੀ ਕਰਨ ਵਾਲਾ ਨਾਂ ਦੀ ਔਰਤ ਜਾਂ ਕੁਝ ਕਰ ਚੁੱਕੀ ਹੈ ਤੇ ਹੁਣ ਇਹ ਹੈ ਨਾ ਕਪੂਰਥਲਾ ਦੀ ਰਹਿਣ ਵਾਲੀ ਸਰਬਜੀਤ ਕੌਰ ਨੇ ਇਸ ਕਾਰੇ ਨੂੰ ਅੰਜਾਮ ਦਿੱਤਾ ਸੋ ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦਾ ਹਵਾਲਾ ਇਹ ਵੀ ਆਇਆ ਕਿ ਜੇ ਉਹਦਾ ਕੋਈ ਪਿਛੋਕੜ ਜੇ ਹੈ ਕੋਈ ਉਹਦਾ ਕ੍ਰਾਈਮ ਵਾਲਾ ਪਹਿਲੂ ਹੈ ਕੁਝ ਹੈ ਤਾਂ ਫਿਰ ਜਦੋਂ ਅਸੀਂ ਪਾਸਪੋਰਟ ਸੌਂਦਦੇ ਨੇ ਉਹ ਤੋਂ ਬਾਅਦ ਇਹ ਤਾਂ ਏਜੰਸੀਆਂ ਨੇ ਹੈਨਾ ਵੀਜ਼ਾ ਟੀਮ ਨੇ ਕੇਂਦਰ ਦੇ ਨੁਮਾਇੰਦਿਆਂ ਨੇ ਉਹਨਾਂ ਸਾਰਿਆਂ ਨੇ ਦੇਖਣਾ ਪੜੁੰਦਾ ਹੈ ਨਾ ਕਿਤੋਂ ਨਾ ਜੇ ਬਾਕੀਆਂ ਦੇ ਰੱਦ ਹੋ ਸਕਦੇ ਸੀ ਕਈਆਂ ਦੇ ਰੱਦ ਹੋਏ ਨੇ ਕਈਆਂ ਨੂੰ ਉੱਥੋਂ ਮੋੜਿਆ ਕਈਆਂ ਦੇ ਹੋਰਾਂ ਦੇ ਰੱਦ ਹੋਏ ਵਿੱਚ ਸਿੱਖ ਪਰਿਵਾਰ ਵੀ ਸੀ ਉਹਨਾਂ ਚ ਹਿੰਦੂ ਪਰਿਵਾਰ ਵੀ ਸੀ ਕਈ ਉਹ ਪਰਿਵਾਰ ਸੀ ਜਿਹੜੇ ਉੱਧਰੋਂ ਇੱਧਰ ਆ ਕੇ ਬਸੇ ਸੀ ਸੋ ਇੱਕ ਪਾਸਿਓਂ ਕਹਿੰਦੇ ਸੀ ਕਿ ਖਤਰਾ ਹੈ ਸਾਨੂੰ ਇਸ ਲਈ ਉੱਧਰੋਂ ਆ ਕੇ ਫਿਰ ਉਹਨਾਂ ਜਾਣਾ ਚਾਹੁੰਦੇ ਸੀ ਸੋ ਇਹ ਸਾਰੇ ਪਹਿਲੂ ਵੀ ਸੀਗੇ ਕੋਈ ਸਿੱਖ ਜਥੇਬੰਦੀਆਂ ਦੇ ਸਿੱਖ ਨੁਮਾਇੰਦਿਆਂ ਦੇ ਵੀ ਰ ਜੇ ਕੋਈ ਸ਼ੰਕਾ ਸ਼ੋਭਾ ਦੀ ਤਾਂ ਇੱਥੇ ਰੋਕ ਲਿਆ ਜਾਂਦੇ ਜਾਂ ਉਹ ਰੱਦ ਕਰਦੇ ਸੋ ਇਸ ਲਈ ਇਹ ਸਵਾਲ ਕਹਿੰਦੇ ਸ਼੍ਰੋਮਣੀ ਕਮੇਟੀ ਤੇ ਨਹੀਂ ਖੜਾ ਹੋਣਾ ਬਣਦਾ ਪਰ ਉਹਦੇ باوجود ਵੀ ਸ਼੍ਰੋਮਣੀ ਕਮੇਟੀ ਨੇ ਲਗਭਗ ਇਹ ਮੰਨ ਬਣਾਇਆ ਕਿ ਆਉਂਦੇ ਸਮੇਂ 'ਚ ਇਹ ਤੈਅ ਕੀਤਾ ਜਾਵੇ ਕਿ ਜਦੋਂ ਪਾਸਪੋਰਟ ਕੱਤਰ ਕੀਤੇ ਜਾਣ ਤਾਂ ਨਾਲ ਪਰਿਵਾਰਕ ਜੀ ਦਾ ਹੋਣਾ ਜ਼ਰੂਰੀ ਹੋਵੇ ਨਹੀਂ ਉਹ ਪਾਸਪੋਰਟ ਅੱਗੇ ਨਾ ਪਤਾ ਜਾਣ ਖਾਸ ਕਰ ਮਹਿਲਾਵਾਂ ਦੇ ਮਾਮਲੇ 'ਚ ਔਰਤਾਂ ਦੇ ਮਾਮਲੇ 'ਚ ਤਾਂ ਵਿਸ਼ੇਸ਼ ਗੌਰ ਰੱਖਿਆ ਜਾਵੇ ਵੈਸੇ ਕੱਲੇ ਯਾਤਰੀ ਨੂੰ ਭੇਜਣ ਤੋਂ ਕਹਿੰਦੇ ਗਰੇਜ ਕਰੀਏ ਇਹਦੇ ਉੱਤੇ ਵੀ ਮੰਥਨ ਹੋ ਰਿਹਾ ਸੋ ਇਸ ਖਬਰ ਨੇ ਕਾਫੀ ਨਮੋਸ਼ੀ ਹੇ ਸਮਣੀ ਲੈਂਦੀ ਆ ਅਫਸੋਸਜਨਕ ਵਰਤਾਰਾ ਸੀ ਇਸ ਲਈ ਵਿਦੇਸ਼ ਦੇ ਵਾਲਿਆਂ ਨੇ ਕੇਵੀ ਖਬਰ ਕਾफी ਚਰਚਾ ਚੱਲੀ ਬਹੁਤ ਬਹੁਤ ਸ਼ੁਕਰੀਆ